ਸਾਨੂੰ ਪਤਾ ਨਹੀਂ ਸੀ, ਹੁਣ ਜਦੋਂ ਸਾਡੇ ਕੋਲੇ ਆਇਆ, ਅਮਰੀਕ ਸੇ ਆਇਆ, ਗੁਰਪ੍ਰੀਤ ਸਿੰਘ ਦਾ ਫੋਨ ਆਇਆ, ਇੱਥੇ ਬੈਠੇ ਸੀ, ਬੰਦਿਆਂ ਨੂੰ ਲੈ ਗਏ। ਅਸੀਂ ਬੰਦਾ ਤੋਂ ਕੀ ਕਰਾਉਣਾ? ਕੀ ਮਾਹੌਲ ਬਣਾਤਾ ਸਰਕਾਰ ਨੇ ਇਹ ਪਿੰਡਾਂ ਦੇ ਵਿੱਚ ਆ ਕੇ ਮਾਹੌਲ ਬਣਾਉਣਾ ਸਰਕਾਰ ਦੇ ਲਈ ਬਹੁਤ ਮੰਦਭਾਗੀ ਗੱਲ ਹੈ, ਖਤਰੇ ਵਾਲੀ ਗੱਲ ਹੈ।
ਸਿਚੁਏਸ਼ਨ ਬਿਲਕੁਲ ਅੰਡਰ ਕੰਟਰੋਲ ਹੈ ਅ, ਤੇ ਅਮਨ ਦੇ ਕਾਨੂੰਨ ਦੀ ਸਥਿਤੀ ਬਣੀ ਹੋਈ ਹੈਗੀ। ਪੁਲਿਸ ਦੇ ਵੱਲ ਲਗਾਤਾਰ ਇਹਨਾਂ ਦਾ ਅਗਰੈਸ਼ਨ ਰਿਹਾ ਹੈਗਾ ਤੇ ਇੱਥੇ ਅਸੀਂ ਆਰਡਰ ਨੂੰ ਮੇਨਟੇਨ ਕਰਨ ਦੇ ਲਈ ਆਏ ਸੀਗੇ ਤੇ ਜਦੋਂ ਅਸੀਂ ਇੱਥੇ ਪਹੁੰਚੇ ਤੇ ਸਾਡੇ ਉੱਪਰ ਚਾਰੋਂ ਤਰਫ ਜਿਤਨੇ ਵੀ ਛੱਤਾਂ ਨੇ ਉੱਥੇ ਉੱਪਰ ਉਹ- ਉਹਨਾਂ ਦੇ ਉੱਪਰ ਜੋ ਬੰਦੇ ਖੜੇ ਹੋਏ ਸੀਗੇ, ਉਹਨਾਂ ਨੇ ਸਾਡੇ ਉੱਪਰ ਪਥਰਾਵ ਕੀਤਾ।
ਕੀ ਨਾਮ ਆ ਬਈ?
ਅੰਮ੍ਰਿਤਪਾਲ ਆ ਜੀ।
ਕੀ ਹੋਇਆ ਇੱਥੇ ਜਿਹੜਾ?
ਇੱਥੇ ਹੀ ਪੁਲਿਸ ਦਾ ਸਿਰਾ ਧੱਕਾ ਜੀ। ਅਸੀਂ ਤਾਂ ਕਿਸਾਨ ਸਾਰੇ ਡੇਰੇ 'ਚ ਬੈਠੇ ਸੀਗੇ, ਸਾਨੂੰ ਬੈਠਿਆਂ ਤੇ ਲਾਠੀ ਚਾਰਜ ਕੀਤਾ ਜੀ। ਕਿਸਾਨ ਇਹ ਪੁਲਿਸ ਨੇ ਪੂਰਾ ਧੱਕਾ ਕੀਤਾ ਜੀ। ਪੁਲਿਸ ਕਹਿੰਦੇ ਸਾਡੇ ਨੇ ਧੱਕਾ, ਸਾਡੇ ਬੈਠਿਆਂ ਤੇ ਲਾਠੀ ਚਾਰਜ ਕੀਤਾ ਜੀ, ਬੈਠਿਆਂ ਤੇ ਜੀ, ਪਿੰਡ 'ਚ ਆ ਕੇ ਜਮਾ।
ਤੁਹਾਡੇ ਬੱਚੇ
ਆਹ ਦੇਖੋ ਜੀ, ਉਂਗਲ ਤੋੜਤੀ ਨਾਲ ਤਾਂ, ਨਾਲੇ ਇੱਥੇ ਲੱਤ ਤੇ ਉਹ ਹੋ ਗਿਆ ਜੀ, ਲੱਤ ਤੇ ਡਲਾ ਮਾਰਿਆ ਤੇ ਕਿਸਾਨਾਂ ਦੇ ਬਹੁਤ ਸੱਟਾਂ ਵੱਜੇ। ਇੱਕ ਦੇ ਅਥਰੂ ਗੈਸ ਹੱਥ ਚੱਲ ਗਿਆ ਜੀ, ਇੱਕ ਦੇ ਸਿਰ 'ਚ ਡਲਾ ਵੱਜਾ, ਸਿਰ ਪਾੜ ਗਿਆ ਜੀ। ਕਈ ਦੇ ਲੱਤਾਂ ਲੁੱਤਾਂ ਤੇ ਵੀ ਡਾਂਗਾ ਬਹੁਤ ਵੱਜੀਆਂ ਜੀ, ਡਲੇ ਬਹੁਤ ਵੱਜ ਗਏ। ਸਾਨੂੰ ਡਾਂਗਾ ਨਾਲ ਬਹੁਤ ਕੁੱਟਿਆ ਜੀ ਇਹਨਾਂ ਨੇ ਤੇ ਹਾਲੇ ਸਾਨੂੰ ਕਹਿੰਦੇ ਕਿਸਾਨ ਧੱਕਾ ਕਰਦੇ, ਪਰ ਜੀ ਇਹ ਸਰਕਾਰ ਤੇ ਪੁਲਿਸ ਧੱਕਾ ਕਰਦੇ ਜੀ। ਬਸ ਇਹੀ।
ਇਹਨਾਂ ਦਾ ਕੋਈ ਘਰ ਨਹੀਂ ਦੇਖਿਆ, ਕੋਈ ਬਾਹਰ ਨਹੀਂ।
ਪ੍ਰਸ਼ਾਸਨ ਕਹਿ ਰਿਹਾ ਵੀ ਸਾਡੇ ਬੰਦੇ ਬੰਦੀ ਬਣਾ ਲਏ, ਹੁਣ ਆਪ ਲੁਕੇ ਹੋਏ ਸੀ ਉਹ?
ਦੇਖੋ, ਇਹ ਆਪਣੇ ਆਪ ਇੱਥੇ ਜਦੋਂ ਕੋਈ ਟ- ਮਾੜਾ ਮੋਟਾ ਟਕਰਾਅ ਵਾਲੀ ਹਾਲਤ ਬਣੀ ਹੈ, ਭੀੜੀ ਬੀਹੀ ਸੀ, ਆਪਣੇ ਆਪ ਬੜੇ ਆ, ਕਿਸੇ ਨੇ ਬੰਦੀ ਨਹੀਂ ਬਣਾਏ। ਸਾਨੂੰ ਪਤਾ ਨਹੀਂ ਸੀ, ਹੁਣ ਜਦੋਂ ਸਾਡੇ ਕੋਲੇ ਆਇਆ, ਅਮਰੀਕ ਸੇ ਆਇਆ, ਗੁਰਪ੍ਰੀਤ ਸਿੰਘ ਦਾ ਫੋਨ ਆਇਆ, ਇੱਥੇ ਬੈਠੇ ਸੀ, ਬੰਦਿਆਂ ਨੂੰ ਲੈ ਗਏ। ਅਸੀਂ ਬੰਦਾ ਤੋਂ ਕੀ ਕਰਾਉਣਾ? ਸਾਡੇ ਆਪ ਦੇ ਉਹ ਬਗਾਨੇ ਹੈ, ਜਿਹੜਾ ਇਹਨਾਂ ਨੇ ਭੇਡ ਬਣਾ ਛੱਡਿਆ ਹੈ। ਇਹ 'ਚ ਕੋਈ ਇਹਨਾਂ ਦਾ ਤਕੜਿਆਂ ਦਾ ਹੈਗਾ? ਸਾਡੇ ਆਪ ਦੇ ਬੰਦਿਆਂ ਨੂੰ ਇਸ ਤਰ੍ਹਾਂ ਅੱਧਿਆਂ ਨੂੰ ਅਸੀਂ ਤਾੜੀ ਬੈਠੇ, ਅੱਧਿਆਂ ਨੂੰ ਇਹ ਡਾਂਗਾ ਮਾਰ ਮਾਰ ਕੇ ਗੋਲੇ ਚਲਾਈ ਜਾਂਦੇ ਆ। ਕੀ ਮਾਹੌਲ ਬਣਾਤਾ ਸਰਕਾਰ ਨੇ ਇਹ ਪਿੰਡਾਂ ਦੇ ਵਿੱਚ ਆ ਕੇ ਮਾਹੌਲ ਬਣਾਉਣਾ ਸਰਕਾਰ ਦੇ ਲਈ ਬਹੁਤ ਮੰਦਭਾਗੀ ਗੱਲ ਹੈ, ਖਤਰੇ ਵਾਲੀ ਗੱਲ ਹੈ ਉਹਨਾਂ ਵਾਸਤੇ। ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਮਾਹੌਲ ਭਾਜਪਾ ਵਾਸਤੇ ਤਿਆਰ ਹੋਇਆ ਸੀ, ਇਹ ਮਾਹੌਲ ਉਹ ਤਿਆਰ ਕਰ ਰਹੇ ਹੈ।
ਘਰਾਂ 'ਚ ਪੁਲਿਸ ਮੁਲਾਜ਼ਮ ਤੁਸੀਂ ਬਣਾਏ ਹੋਏ ਸੀਗੇ?
ਦੇਖੋ, ਕੋਈ ਬੰਦੀ ਨਹੀਂ ਬਣਾਇਆ ਸੀ ਕੋਈ ਬੰਦਾ, ਸਾਨੂੰ ਤਾਂ ਪਤਾ ਹੀ ਹੋਣ ਲੱਗਿਆ ਜਦੋਂ ਉਹਨਾਂ ਨੇ ਗੱਲਬਾਤ ਚਲਾਈ। ਪਹਿਲਾਂ ਉਹ ਸਿੱਧੀ ਚਲਾਉਣ ਲੱਗੇ, ਜਾਂ ਫੋਨਾਂ ਰਾਹੀਂ ਚੱਲੀ। ਆ ਬੰਦੇ ਇੱਥੇ ਬੈਠੇ ਸੀ, ਬੰਦੇ ਲੈ ਗਿਆ ਅਮਰੀਕ ਸੋਂ। ਅਸੀਂ ਬੰਦੀ ਬਣਾਉਣ ਜੋਗੇ ਕਿੱਥੇ ਆ? ਅਸੀਂ ਆਪਦੀ ਖੱਲ ਬਚਾਈ ਜਾਂਦੇ ਆ, ਦੋ ਘੰਟੇ ਹੋ ਗਏ, ਢਾਈ ਘੰਟੇ, ਇਹ ਕਿਹੜੀ ਹਾਲਤ 'ਚ ਬੜੇ ਹੋਏ ਆ? ਦੇਖੋ, ਇਹ ਮਾਹੌਲ ਇਹਨਾਂ ਵਾਸਤੇ ਜਿਵੇਂ ਪਾਕਿਸਤਾਨ ਦੇ ਲੋਕ ਹੁੰਨੇ ਆ ਅਸੀਂ, ਇਸ ਤਰ੍ਹਾਂ ਕਿਸਾਨਾਂ ਦੇ ਨਾਲ ਵਿਵਹਾਰ ਕਰਨਾ ਸਰਕਾਰ ਦੇ ਲਈ ਇਹ ਖਤਰੇ ਦੀ ਘੰਟੀ ਹੈ। ਉਹ ਜਿੱਥੇ ਮਰਜ਼ੀ ਭੱਜ ਲੈਣ, ਜ਼ਮੀਨਾਂ ਦੀ ਜਿਹੜੀ ਮਾਲਕੀ ਹੈ ਨਾ ਕਿਸਾਨਾਂ ਦੀ ਰਹੂਗੀ। ਕਿਸਾਨਾਂ ਨੂੰ ਰਿਹਾ ਕਰਾ ਕੇ ਹਰ ਹਾਲਤ ਰਹਾਂਗੇ। ਇਸ ਗੱਲ ਤੇ ਮੁਨਕਰ ਹੋ ਕੇ, ਬਾਗੀ ਹੋ ਕੇ ਸਰਕਾਰ ਸਾਡੇ ਉੱਤੇ ਚੜ੍ਹ ਕੇ ਆਉਂਦੀ ਹੈ, ਸੋਚ ਲਿਆ ਆਪ ਗਾਹਾਂ।
ਬੈਠਣ ਨੂੰ ਤਿਆਰ ਹੈ, ਬੈਠੋ, ਗੱਲ ਕਰ ਲਓ। ਇਹ ਤਰੀਕਾ ਨਜਾਇਜ਼ ਨਹੀਂ ਹੁੰਦਾ ਕਹਿੰਦੇ ਜਿਹੜਾ ਹੋ ਰਿਹਾ।
ਅਸੀਂ ਬੈਠ ਰਹੇ ਹਾਂ, ਅਸੀਂ ਤੱਕ ਪਰਸੋਂ ਵੀ ਮੀਟਿੰਗ
ਤੇ ਫਿਰ ਉਹ ਕਹਿੰਦੇ ਫੋਰਸ ਵਾਪਸ ਲੈ ਲਓ, ਸਾਨੂੰ ਲੈ ਜਾਓ ਨਾਲ ਗੱਲ
ਜਾਂ ਅਸੀਂ ਉਹ ਆਪਣੇ ਤਰੀ- ਉਹ ਜਿਹੜਾ ਫੋਰਸ ਦਾ ਵਾਪਸ ਹੋਣ ਵਾਲਾ ਕੋਈ ਅਗਰੈਸਿਵ ਹੋਣ ਵਾਲਾ ਕੋਈ ਐਡਾ ਇਸ਼ੂ ਨਹੀਂ ਹੈਗਾ, ਲੇਕਿਨ ਠੀਕ ਹੈ, ਜੋ ਲਾ ਐਂਡ ਆਰਡਰ ਨੂੰ ਮੇਨਟੇਨ ਕਰਨ ਵਾਸਤੇ ਫੋਰਸ ਆਈ ਹੈ, ਚਲੋ ਉਹਨਾਂ ਨੇ ਵੀ ਜਿਹੜੇ ਅਗਰੈਸਿਵ ਜਿਹੜੇ ਯੂਥ ਹੈਗਾ, ਉਹਨਾਂ ਨੇ ਹੋ ਕੇ ਥੋੜਾ ਬਹੁਤਾ।
ਅੱਛਾ, ਜਿਹੜਾ ਪਹਿਲਾ ਕਲੈਸ਼ ਹੋਇਆ, ਕਿੰਨੇ ਕੁ ਜ਼ਖਮੀ ਹੋਏ ਨੇ ਪੁਲਿਸ ਦੇ ਜਾਂ ਕਿਸਾਨ, ਕੋਈ ਰਿਪੋਰਟ ਹੈ?
ਨਹੀਂ, ਕੋਈ ਜ਼ਖਮੀ ਨਹੀਂ, ਪੁਲਿਸ ਦਾ ਵੀ ਕੋਈ ਜ਼ਖਮੀ ਨਹੀਂ ਉਹਦਾ। ਆਲਮੋਸਟ ਜਦੋਂ ਉਹਨਾਂ ਨੇ ਉਧਰ ਅਗਰੈਸਿਵ ਹੋਏ, ਪੁਲਿਸ ਪਿੱਛੇ ਹਟ ਗਈ।
ਕੋਈ ਗ੍ਰਿਫਤਾਰੀਆਂ ਹੋਈਆਂ ਪਿੰਡ ਤੇ ਹੁਣ ਕੁਝ ਸੌਰਟ ਆਊਟ ਹੋ ਰਿਹਾ ਜਾਂ?
ਨਹੀਂ, ਕੋਈ ਗ੍ਰਿਫਤਾਰੀ ਨਹੀਂ ਹੈ। ਹਾਂ, ਕਰ ਰਹੇ ਹਾਂ ਜੀ ਗੱਲ ਚੱਲਦੀ।
ਬਿਲਕੁਲ, ਡੀਐਸਪੀ ਗੁਰਪ੍ਰੀਤ ਨੇ
ਦੇਖੋ ਫਿਲਹਾਲ।
ਹੋਰ ਤਾਂ ਕੁਝ ਨਹੀਂ ਰਹਿ।
ਬਈ ਆ ਜਾਣ, ਲੈ ਜਾਣ। ਹੈਗੇ ਆ, ਹੈਗੇ ਆ, ਇੱਥੇ ਆ ਜਾਣ, ਚਾਹ ਪਾਣੀ ਪੀ ਜਾਣ ਆ ਕੇ।
ਅੱਛਾ, ਕੁਝ ਪੁਲਿਸ ਅਹ, ਕਹਿੰਦੇ ਕਮਰੇ 'ਚ ਵੀ ਬੰਦ ਕਰ ਲਏ ਸੀ ਤੁਸੀਂ?
ਕਮਰੇ 'ਚ ਤਾਂ ਆਪ ਹੀ ਬੰਦ ਹੋਇਆ ਸੀ, ਤਾਂ ਕੌਣ ਬੰਦ ਹੋਇਆ, ਲੁਕੇ ਸੀ।
ਲੁਕੇ ਨੇ?
ਲੁੱਕ ਕੇ ਉਹ ਸਹਾਰਾ ਲੈਂਦੇ ਸੀ। ਹਾਂ, ਸਹਾਰਾ ਲੈਂਦੇ ਸੀਗੇ ਜੀ, ਅੱਥਰੂ ਗੈਸ ਦੇ ਗੋਲੇ ਮਾਰਦੇ ਸੀਗੇ, ਆਪ ਦੀ ਪੈ ਗਈਆਂ ਉਹਨਾਂ ਦੇ ਜੀ, ਵਿਚਾਲੇ ਆ ਗਏ ਉਹ। ਹਵਾ ਉਧਰ ਨੂੰ ਸੀ ਨਾ।
ਅੱਜ ਜਿਹੜਾ
ਕੀ ਕਹਿਣਾ ਚਾਹੋਗੇ ਅੱਜ?
ਇਸ ਕੀ ਸਿਚੁਏਸ਼ਨ ਹੁੰਦੀ?
ਸਿਚੁਏਸ਼ਨ ਬਿਲਕੁਲ ਅੰਡਰ ਕੰਟਰੋਲ ਹੈ ਅ, ਤੇ ਅਮਨ ਦੇ ਕਾਨੂੰਨ ਦੀ ਸਥਿਤੀ ਬਣੀ ਹੋਈ ਹੈਗੀ।
ਮੈਡਮ, ਜਿਸ ਤਰ੍ਹਾਂ ਅਥਰੂ ਗੈਸ ਵੀ ਚੱਲੇ, ਉਹਨਾਂ ਵੱਲੋਂ ਡਲੇ ਵੀ ਚਲਾਏ ਗਏ, ਲੇਕਿਨ ਤੁਹਾਡੇ ਬੰਦੇ ਵੀ ਕੁਝ ਜਿਹੜੇ ਨੇ ਉਹ ਉਹਨਾਂ ਨੇ ਬਿਠਾ ਲਏ ਸੀਗੇ, ਰਾਉਂਡ ਅਪ ਕੀਤੇ ਸੀਗੇ। ਕੀ ਕਾਰਨ ਸੀਗਾ? ਹੁਣ ਛੁਡਾਏ ਗਏ ਨੇ ਉਹ?
ਅ, ਦੇਖੀਏ, ਇਹ ਅ, ਯਹਾਂ ਜੋ ਮੌਬ ਸੀਗੀ, ਉਹਦੇ ਵਿੱਚ ਕੁਝ ਸਾਡੇ ਜੋ ਵਾਂਟਡ ਕੇਸਿਸ ਦੇ ਵਿੱਚ ਕ੍ਰਿਮੀਨਲਸ ਵੀ ਹੈ, ਉਹ ਵੀ ਲੁਕੇ ਹੋਏ ਬੈਠੇ ਸੀਗੇ ਤੇ ਦੂਜਾ ਅਗਰੈਸਿਵ ਫੋਰਸ, ਅਗਰੈਸਿਵ ਮੌਬ ਸੀਗੀ। ਪੁਲਿਸ ਦੇ ਵੱਲ ਲਗਾਤਾਰ ਇਹਨਾਂ ਦਾ ਅਗਰੈਸ਼ਨ ਰਿਹਾ ਹੈਗਾ ਤੇ ਇੱਥੇ ਅਸੀਂ ਆਰਡਰ ਨੂੰ ਮੇਨਟੇਨ ਕਰਨ ਦੇ ਲਈ ਆਏ ਸੀਗੇ ਤੇ ਜਦੋਂ ਅਸੀਂ ਇੱਥੇ ਪਹੁੰਚੇ ਤੇ ਸਾਡੇ ਉੱਪਰ ਚਾਰੋਂ ਤਰਫ ਜਿਤਨੇ ਵੀ ਛੱਤਾਂ ਨੇ, ਉੱਥੇ ਉੱਪਰ ਉਹ- ਉਹਨਾਂ ਦੇ ਉੱਪਰ ਜੋ ਬੰਦੇ ਖੜੇ ਹੋਏ ਸੀਗੇ, ਉਹਨਾਂ ਨੇ ਸਾਡੇ ਉੱਪਰ ਪਥਰਾਵ ਕੀਤਾ ਤੇ ਉਹ ਜਦੋਂ ਪਥਰਾਵ ਹੋਣ ਲੱਗਿਆ ਔਰ ਬਹੁਤ ਜ਼ਿਆਦਾ ਭਾਰੀ ਮਾਤਰਾ ਦੇ ਵਿੱਚ ਸਟੋਨ ਪੈਲਟਿੰਗ ਹੋਈ, ਤਾਂ ਅਸੀਂ ਫਿਰ ਟੀਅਰ ਗੈਸ ਦੀ ਵਰਤੋਂ ਕਰਦੇ ਹੋਏ ਇੱਕ ਵਾਰੀ ਮੌਬ ਨੂੰ ਡਿਸਪਰਸ ਕੀਤਾ ਤੇ ਹੌਲੀ ਹੌਲੀ ਫਿਰ ਏਰੀਆ ਦੇ ਵਿੱਚ ਡੋਮੀਨੇਸ਼ਨ ਮੇਨਟੇਨ ਕਰਦੇ ਹੋਏ ਇੱਥੇ ਆਰਡਰ ਨੂੰ ਮੇਨਟੇਨ ਕੀਤਾ ਹੈਗਾ।
ਕਿੰਨੇ ਕਿਸਾਨ ਕਿਸਾਨ ਕਹਿੰਦੇ ਕਿ ਪੁਲਿਸ ਨੇ ਪਹਿਲਾਂ ਸਾਡੇ ਤੇ ਆ ਕੇ ਅ, ਡਲੇ ਵੀ ਭਰਾਏ ਨੇ ਤੇ ਗੈਸ ਵੀ ਪਹਿਲਾਂ- ਪਹਿਲਾਂ ਅਸੀਂ ਸ਼ਾਂਤਮਈ ਉੱਤੇ
ਜੀ, ਮੈਂ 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 ਕਹਿੰਦੀ ਹੂੰ ਮੈਂ ਮੈਂ ਕਹਿੰਦੀ ਹੂੰ ਮੌਬ ਸੀਗੀ ਤੇ ਸਿਰਫ ਮੌਬ ਹੈ ਤੇ ਮੌਬ ਕਾ ਪਾਰਟ ਸੀਗੇ ਕੁਝ ਜੋ ਸਾਡੇ ਕੇਸਿਸ ਦੇ ਵਿੱਚ ਵਾਂਟਡ ਅਕਿਊਜ਼ਡ ਹੈ ਅ, ਤੇ ਪੂਰੀ ਪੂਰੀ ਮੌਬ ਸੀਗੀ, ਅਗਰੈਸਿਵ ਮੌਬ ਸੀਗੀ ਜਿਨ੍ਹਾਂ ਦੇ ਜਿਨ੍ਹਾਂ ਨੇ ਸਾਡੇ ਤੇ ਅਟੈਕ ਕੀਤਾ।
ਲੈ ਗਏ ਕਿਸਾਨ, ਕਿੰਨੇ ਕੁ ਲਏ ਹਿਰਾਸਤ?
ਕੁਝ ਜਿਹੜੇ ਪ੍ਰਦਰਸ਼ਨਕਾਰੀ ਸੀਗੇ ਜਿਨ੍ਹਾਂ ਨੇ ਸਾਡੇ ਉੱਪਰ ਅਟੈਕ ਕੀਤਾ, ਕੁਝ ਅਸੀਂ ਡਿਟੇਨ ਵੀ ਕੀਤਾ ਹੈ, ਉਹਨਾਂ ਦੇ ਉੱਪਰ ਫਿਰ ਬਣਦੀ ਕਾਨੂੰਨੀ ਕਾਰਵਾਈ ਵੀ ਅ, ਕੀਤੀ ਜਾਏਗੀ।
ਜ਼ਖਮੀ ਹੋਈ ਹੈ?
ਧਰਨਾ ਜਾਰੀ
ਪੁਲਿਸ ਬਿਲਕੁਲ ਠੀਕ ਹੈ, ਕੋਈ ਜ਼ਖਮੀ ਨਹੀਂ ਹੈਗਾ ਤੇ ਅਸੀਂ ਸਾਡੇ ਥੋੜੀ ਬਹੁਤ ਮਾਈਨਰ ਇੰਜਰੀ ਹੈ, ਉਹ ਤਾਂ ਪੱਥਰ ਦੇ ਕਰਕੇ ਹੈਗੀ, ਬਟ ਸਾਡੇ ਹੌਸਲੇ ਬਿਲਕੁਲ ਬੁਲੰਦ ਹੈ।
ਧਰਨਾ ਜਾਰੀ ਹੈ ਕਿ ਖਤਮ ਹੋ ਗਈ ਹੁਣ? ਫੋਰਸ ਕਿੰਨੀ ਲਾਈ ਹੈ ਜ਼ਿਲ੍ਹੇ?
ਫੋਰਸ ਜ਼ਿਲ੍ਹੇ ਦੇ ਵਿੱਚ ਅ, ਤਕਰੀਬਨ ਅਸੀਂ ਢਾਈ ਹਜ਼ਾਰ ਤੋਂ ਉੱਪਰ ਫੋਰਸ ਅ, ਪੂਰੇ ਜ਼ਿਲ੍ਹੇ ਦੇ ਅ, ਅੰਦਰ ਲਾਈ ਹੋਈ ਹੈ। ਵੱਖਰੇ ਵੱਖਰੇ ਪੁਆਇੰਟਸ ਉੱਪਰ ਨਾਕਾਬੰਦੀ ਜ਼ਿਲ੍ਹੇ ਦੇ ਵਿੱਚ ਲਾਅ ਐਂਡ ਆਰਡਰ ਮੇਨਟੇਨ ਕਰਨ ਦੇ ਲਈ ਕੀਤੀ
ਕਿਸਾਨਾਂ ਨਾਲ ਕੋਈ ਗੱਲਬਾਤ ਕੀਤੀ ਹੈਗੀ? ਕਿਸਾਨਾਂ ਨਾਲ ਕੋਈ ਗੱਲਬਾਤ ਕੀਤੀ ਹੈ?
ਗੱਲਬਾਤ ਹੋਈ?
ਨਹੀਂ, ਮੈਂ ਦੇਖੋ ਦੁਬਾਰਾ ਬਾਰ-ਬਾਰ ਮੀਡੀਆ ਦੇ ਸਾਥੀਆਂ ਕੇ ਥਰੂ ਆਹੀ ਕਹਿਣਾ ਚਾਹੂੰਗੀ ਕਿ ਕੋਈ ਵੀ ਅ, ਚੀਜ਼ ਜੋ ਹੈ ਅੱਗੇ ਵਧਣੀ ਹੈ, ਲੀਗਲ ਤਰੀਕੇ ਨਾਲ ਹੀ ਵਧ ਸਕਦੀ ਹੈ। ਜੋ ਅ, ਇਸ ਗਰੁੱਪ ਦੀ ਮੰਗ ਹੈਗੀ, ਉਹ ਲੀਗਲ ਤਰੀਕੇ ਨਾਲ ਅਗਰ ਪੋਸੀਬਲ ਹੋਏਗੀ ਤਾਂ ਪ੍ਰਸ਼ਾਸਨ ਮਦਦ ਕਰੇਗਾ, ਲੇਕਿਨ ਅਗਰ ਉਹ ਲੀਗਲ ਨਹੀਂ ਹੋ ਪਾਏਗਾ, ਕਿਉਂਕਿ ਜੋ ਪੂਰਾ ਪੂਰਾ ਮਸਲਾ ਹੈ ਉਹ ਜੁਡੀਸ਼ਰੀ ਦੇ ਕੋਲ ਆਲਰੇਡੀ ਆਨਰੇਬਲ ਹਾਈ ਕੋਰਟ ਦੇ ਵਿੱਚ ਵੀ ਅ, ਉਹਨਾਂ ਦੇ ਅੰਡਰ ਕੰਸੀਡਰੇਸ਼ਨ ਹੈਗਾ ਤੇ ਲਰਨਡ ਕੋਰਟਸ ਦੇ ਵਿੱਚ ਵੀ ਜੋ ਸੈਸ਼ਨ ਟ੍ਰਾਇਲ ਕੋਰਟਸ ਹੈ, ਉੱਥੇ ਵੀ ਚੱਲ ਰਿਹਾ ਹੈਗਾ। ਤਾਂ ਪੁਲਿਸ ਅ, ਜੋ ਜੁਡੀਸ਼ੀਅਲ ਪ੍ਰੋਸੈਸ ਹੁੰਦਾ, ਉਹਦੇ ਵਿੱਚ ਕੋਈ ਦਖਲਅੰਦਾਜ਼ੀ ਨਹੀਂ ਕਰ ਸਕਦੀ ਤੇ ਅਸੀਂ ਇਹਨਾਂ ਨੂੰ ਬਾਰ-ਬਾਰ ਆਹੀ ਚੀਜ਼ ਸਮਝਾ ਚੁੱਕੇ ਹਾਂ, ਲੀਗਲ ਤਰੀਕੇ ਨਾਲ ਹੀ ਮਸਲੇ ਦਾ ਹੱਲ ਨਿਕਲ ਸਕਦਾ ਹੈ। ਲੀਗਲ ਤੋਂ ਇਲਾਵਾ ਸਾਡੇ ਕੋਲ ਕੋਈ ਇਹਨਾਂ ਦੇ ਨਹੀਂ
ਕੋਈ ਸਹਿਮਤੀ ਬਣੀ ਹੈ ਇਹਨਾਂ ਦੇ?
ਨਹੀਂ, ਮੈਂ ਤੁਹਾਨੂੰ ਦੁਬਾਰਾ ਉਹੀ ਦੱਸ ਰਹੀ ਹਾਂ ਜੀ, ਜੁਡੀਸ਼ਰੀ ਦੇ ਕੋਲ ਅ, ਸਾਰਾ ਅ, ਮਸਲਾ ਹੈਗਾ।
ਮੈਡਮ, ਹੁਣ ਕਿਸਾਨਾਂ ਨੂੰ ਰੋਕਿਆ ਜਾ ਰਿਹਾ ਹੈ, ਮਤਲਬ ਨਹੀਂ ਧਰਨਾ ਤੇ ਜਾਣ ਦਿੱਤਾ ਜਾਵੇਗਾ?
ਨਹੀਂ ਜੀ, ਬਸ ਅਸੀਂ ਆਰਡਰ ਨੂੰ ਮੇਨਟੇਨ ਕੀਤਾ ਹੈ ਐਂਡ ਸਭ ਠੀਕ ਹੈਗਾ। ਇੱਥੇ ਅਮਨ ਦੇ ਕਾਨੂੰਨ ਬਰਕਰਾਰ ਹੈਗਾ ਜੀ। Thank you.